ਸ਼ਤਰੰਜ ਦੀ ਖੇਡਣਗੇ ਚਾਲ, ਮਿੱਟੀ ਨੂੰ ਫਰੋਲ ਜੋਗੀਆ, ਲੱਭ ਜਾਣਗੇ ਗੁਆਚੇ ਹੋਏ ਲਾਲ। ਮਿੱਟੀ ਨੂੰ ਫਰੋਲ ਜੋਗੀਆ, ਲੱਭ ਜਾਣਗੇ ਗੁਆਚੇ ਹੋਏ ਲਾਲ। ਸੋ ਤੁਸੀਂ ਇਹਨਾਂ ਲਾਲਾਂ ਨੂੰ ਲੱਭ ਕੇ ਲੈ ਕੇ ਆਏ ਹੋ ਮਿੱਟੀ ਦੇ ਵਿੱਚੋਂ। ਤੁਸੀਂ ਧੰਨਵਾਦ, ਤੁਹਾਡਾ ਧੰਨਵਾਦ ਦੇ ਪਾਤਰ ਹੋ, ਤੁਸੀਂ ਵਧਾਈ ਦੇ ਪਾਤਰ ਹੋ। ਇਹਨਾਂ ਬੱਚਿਆਂ ਨੂੰ ਇੱਥੇ ਲੈ ਕੇ ਆਏ ਹੋ, ਇੱਕ ਪਲੇਟਫਾਰਮ ਦਿੱਤਾ ਹੈ ਕਿ ਨੇ ਬਣ ਜਾਣੀਆਂ ਅਖਬਾਰਾਂ ਦੀਆਂ ਸੁਰਖੀਆਂ ਵੱਡੀਆਂ ਨੇ ਕਿ ਬਠਿੰਡੇ ਵਾਲਿਆਂ ਨੇ ਹਰ ਥਾਂ ਤੇ ਝੰਡੀਆਂ ਗੱਡੀਆਂ ਨੇ। ਬੂਰ ਪੈ ਜਾਂਦੇ ਕਹਿੰਦੇ ਆਖਰ ਚੰਗੀਆਂ ਸੋਚਾਂ ਨੂੰ, ਬੂਰ ਪੈ ਜਾਂਦੇ ਕਹਿੰਦੇ ਆਖਰ ਚੰਗੀਆਂ ਸੋਚਾਂ ਨੂੰ, ਚਹਿਲ ਸਿਜਦਾ ਕਰਦਾ ਬੱਚਿਆਂ ਸਮੇਤ ਕੋਚਾਂ ਨੂੰ, ਚਹਿਲ ਸਿਜਦਾ ਕਰਦਾ ਬੱਚਿਆਂ ਸਮੇਤ ਕੋਚਾਂ ਨੂੰ। ਸੋ ਇਹ ਬੱਚੇ ਆਪਣੀ ਕਲਾ ਦੇ ਜੌਹਰ ਇਹਨਾਂ ਗਰਾਊਂਡਾਂ ਦੇ ਵਿੱਚ, ਇਹਨਾਂ ਮੈਦਾਨਾਂ ਦੇ ਵਿੱਚ ਦਿਖਾਉਣਗੇ। ਸੋ ਸਭ ਤੋਂ ਪਹਿਲਾਂ ਇੱਕ ਮੰਚ ਤੋਂ ਦਰਮਿਆਨ ਪਹੁੰਚ ਚੁੱਕੇ ਨੇ। ਕੁਝ ਹੀ ਪਲਾਂ ਦੇ ਵਿੱਚ ਦੀ ਡਿਊਟੀ ਲੱਗੀ ਹੈ, ਕਿਰਪਾ ਕਰਕੇ ਉਹ ਵੀ ਧਿਆਨ ਦੇਣ। ਸੋ ਸੋ ਉਹਨਾਂ ਦੀ ਆਮਦ ਤੇ ਅੱਜ ਦਾ ਇਹ ਪ੍ਰੋਗਰਾਮ ਅਸੀਂ ਸ਼ੁਰੂ ਕਰਾਂਗੇ। ਪ੍ਰਾਇਮਰੀ ਜੀ, ਚੀਫ ਪੰਜਾਬ, ਹਲਕਾ ਵਿਧਾਇਕ ਤਲਵੰਡੀ ਸਾਬੋ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਆ। ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ ਅੱਜ ਦੀਆਂ ਇਹਨਾਂ ਜ਼ਿਲ੍ਹਾ ਦੇ ਉੱਪਰ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਪ੍ਰੋਫੈਸਰ ਬਲਜਿੰਦਰ ਕੌਰ ਜੀ, ਚੀਫ ਵਿਪ ਪੰਜਾਬ ਸਰਕਾਰ, ਹਲਕਾ ਵਿਧਾਇਕ ਤਲਵੰਡੀ ਸਾਬੋ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਸ਼੍ਰੀਮਤੀ ਕੁਲਵੀਰ ਕੌਰ ਜੀ ਸਰਾਂ, ਪ੍ਰਧਾਨ ਨਗਰ ਕੌਂਸਲ ਤਲਵੰਡੀ ਸਾਬੋ, ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਬਠਿੰਡਾ, ਉਹਨਾਂ ਦਾ ਨਿੱਘਾ ਸਵਾਗਤ। ਲਖਵਿੰਦਰ ਸਿੰਘ ਜੀ, ਬਲਾਕ ਸਿੱਖਿਆ ਅਫਸਰ ਤਲਵੰਡੀ ਸਾਬੋ, ਜਿਹੜੇ ਕਿ ਹੋਰ ਵੀ ਮੌੜ ਤੇ ਸੰਗਤ ਬਲਾਕ ਦੇ ਬਲਾਕ ਸਿੱਖਿਆ ਅਫਸਰ ਨੇ। ਸਰਦਾਰ ਜਸਵੀਰ ਸਿੰਘ ਜੀ, ਬੀਐਸਓ ਤਲਵੰਡੀ ਸਾਬੋ ਤੇ ਸਮੂਹ ਸੀਐਚਟੀ ਐਚਟੀ ਸਾਹਿਬਾਨ, ਸਮੂਹ ਅਧਿਆਪਕ ਸਾਹਿਬਾਨ, ਬਲਾਕ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਸੋ ਖੇਡਾਂ ਦੀ, ਸੋ ਅਸੀਂ ਸਾਰੇ ਹੀ ਮਹਿਮਾਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਆ ਕਿ ਜ਼ਿਲ੍ਹਾ ਪ੍ਰਾਇਮਰੀ ਸਕੂਲ ਐਲੀਮੈਂਟਰੀ ਸਿੱਖਿਆ ਸਰਦਾਰ ਲਖਵਿੰਦਰ ਸਿੰਘ ਜੀ, ਬਲਾਕ ਪ੍ਰਾਇਮਰੀ ਐਜੂਕੇਸ਼ਨ ਅਫਸਰ ਤਲਵੰਡੀ ਸਾਬੋ, ਜਸਵੀਰ ਸਿੰਘ ਜੀ, ਬੀਐਸਓ ਤਲਵੰਡੀ ਸਾਬੋ ਤੋਂ ਆਗਾਜ਼ ਹੋਣ ਜਾ ਰਿਹਾ ਹੈ। ਗੁਬਾਰੇ ਛੱਡਣ।
ਛੱਡ ਦੋ।
ਤਾੜੀਆਂ ਵਜਾ ਕੇ ਸਵਾਗਤ ਜੀ। ਇਹਨਾਂ ਖੇਡਾਂ ਦਾ ਆਗਾਜ਼ ਸਾਡੇ ਦੀ ਰਸਮ ਦੇ ਵਿੱਚ ਹਿੱਸਾ ਲੈਂਦੇ ਹੋਏ ਬਠਿੰਡਾ ਤੋਂ ਬਾਅਦ ਰਾਮਪੁਰਾ ਬਲਾਕ, ਰਾਮਪੁਰਾ ਤੋਂ ਬਾਅਦ ਭਗਤਾ ਭਾਈ ਕਾ ਬਲਾਕ, ਭਗਤਾ ਭਾਈ ਕਾ ਬਲਾਕ ਤੋਂ ਬਾਅਦ ਮੌੜ ਬਲਾਕ ਦੇ ਬੱਚੇ ਹਿੱਸਾ ਲੈਂਦੇ ਹੋਏ। ਟਾਈਮ ਵਾਲੇ ਬੱਚੇ ਜਿਹੜੇ ਆ ਉਹ ਉਸ ਤੋਂ ਬਾਅਦ ਸੰਗਤ ਬਲਾਕ ਦੇ ਜਿਹੜੇ ਬੱਚੇ ਆ, ਬਲਾਕ ਦੇ ਬੱਚੇ ਆਪਣੇ ਅਧਿਆਪਕਾਂ ਦੀ ਰਹਿਨੁਮਾਈ ਦੇ ਵਿੱਚ ਇਸ ਮਾਰਚ ਪਾਸਟ ਰਸਮ ਦੇ ਵਿੱਚ ਹਿੱਸਾ ਲੈਂਦੇ ਹੋਏ। ਇਸ ਤੋਂ ਬਾਅਦ ਬਠਿੰਡੇ ਅਧਿਆਪਕਾਂ ਦੀ ਰਹਿਨੁਮਾਈ ਦੇ ਵਿੱਚ ਮਾਰਚ ਪਾਸਟ ਦੀ ਜਿਹੜੀ ਰਸਮ ਹੈ, ਉਹਦੇ ਵਿੱਚ ਹਿੱਸਾ ਲੈਂਦੇ ਹੋਏ ਬਠਿੰਡਾ ਬਲਾਕ। ਸੋਹਣੀਆਂ ਵਰਦੀਆਂ ਦੇ ਵਿੱਚ ਸਜੇ, ਦਿਲ ਦੇ ਵਿੱਚ ਨਵੀਆਂ ਉਮੰਗਾਂ, ਨਵੀਆਂ ਰੀਝਾਂ, ਨਵੇਂ ਬਲਾਕ ਦਾ ਜਿਹੜਾ March past incharge Jaswinder Singh ji hair block ਦੇ ਬੱਚੇ। ਭਗਤਾ ਭਾਈ ਕਾ, ਭਗਤਾ ਭਾਈ ਕਾ ਆਪਣੀ ਭੂਮਿਕਾ ਨਿਭਾਉਂਦੇ ਹੋਏ ਆਪਣੇ ਅਧਿਆਪਕਾਂ ਦੀ ਰਹਿਨੁਮਾਈ ਦੇ ਵਿੱਚ ਭਗਤਾ ਬਲਾਕ ਦੇ। ਇਸ ਤੋਂ ਬਾਅਦ ਮੌੜ ਬਲਾਕ ਦੇ ਬੱਚੇ, ਸੌਰੀ, ਮੌੜ ਬਲਾਕ ਦੇ ਬੱਚੇ ਆਪਣੀ ਕਲਾ ਦੇ ਜੌਹਰ ਦਿਖਾਉਂਦੇ। ਉਸ ਤੋਂ ਬਾਅਦ ਗੋਡਿਆਣਾ ਬਲਾਕ, ਤਲਵੰਡੀ ਸਾਬੋ ਬਲਾਕ ਦੇ ਬੱਚੇ ਆਪਣੇ ਮਾਰਚ ਪਾਸਟ ਦੀ ਇਸ ਰਸਮ ਦੇ ਵਿੱਚ ਹਿੱਸਾ ਲੈਂਦੇ ਹੋਏ।
ਨੂੰ ਉਚੇਚੇ ਤੌਰ ਤੇ ਅਸ਼ੀਰਵਾਦ ਦੇਣ ਪਹੁੰਚੇ ਅਤੇ ਸਾਡੀਆਂ ਇਹਨਾਂ ਖੇਡਾਂ ਦਾ ਉਦਘਾਟਨ ਕਰਨ ਲਈ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਬਲਜਿੰਦਰ ਕੌਰ ਜੀ, ਚੀਫ ਵਿਪ ਪੰਜਾਬ ਸਰਕਾਰ ਅਤੇ ਇਸ ਹਲਕੇ ਦੇ ਉਹ ਐਮ ਐਲ ਏ ਸਾਹਿਬਾਨ ਵੀ ਨੇ। ਉਹਨਾਂ ਦੇ ਨਾਲ ਕੁਲਵੀਰ ਕੌਰ ਸਰਾਂ ਜੀ, ਜੋ ਪ੍ਰਧਾਨ ਨੇ ਨਗਰ ਕੌਂਸਲ ਤਲਵੰਡੀ ਸਾਬੋ ਤੋਂ। ਇਸ ਤੋਂ ਇਲਾਵਾ ਤੇ ਬੀਪੀਈਓ ਸਰਦਾਰ ਲਖਵਿੰਦਰ ਸਿੰਘ ਜੀ ਤੇ ਉਹਨਾਂ ਦੀ ਸਮੂਹ ਪ੍ਰਬੰਧਕੀ ਟੀਮ, ਡਾਕਟਰ ਸੁਖਦੇਵ ਸਿੰਘ ਜੀ ਜੋ ਐਮਸੀ ਨੇ ਤਲਵੰਡੀ ਸਾਬੋ ਤੋਂ, ਸਰਦਾਰ ਹਰਜੀਤ ਸਿੰਘ ਜੀ ਸਰਾਂ, ਮੈਡਮ।
ਅੱਜ ਇਸ ਖਾਸ ਦਿਨ ਤੇ, ਜਿੱਥੇ ਕਿ ਜ਼ਿਲ੍ਹਾ ਪੱਧਰੀ ਪ੍ਰਾਇਮਰੀ ਸਕੂਲ ਨਾਲ ਸੰਬੰਧਿਤ ਅੱਜ ਜਿੱਥੇ ਪੂਰੇ ਬਠਿੰਡਾ ਜ਼ਿਲ੍ਹਾ ਦੇ ਵਿੱਚੋਂ ਸਕੂਲਸ ਵਿੱਚੋਂ ਟੀਮਾਂ ਅੱਜ ਇੱਥੇ ਪਹੁੰਚੀਆਂ ਨੇ, ਅੱਜ ਜੇ ਤੁਸੀਂ ਇਕੱਤਰ ਹੋਏ ਹੋ ਤਾਂ ਮੇਰੇ ਹਲਕੇ ਦੇ ਵਿੱਚ, ਯਾਨੀ ਕਿ ਤਲਵੰਡੀ ਸਾਬੋ ਦੇ ਹਲਕੇ ਨੂੰ ਇਹ ਮਾਣ ਮਹਿਸੂਸ ਹੋਇਆ ਕਿ ਵੱਖਰੇ ਵੱਖਰੇ ਸਕੂਲਾਂ ਤੋਂ ਸਾਰੇ ਖਿਡਾਰੀ ਚੱਲ ਕੇ ਅੱਜ ਇੱਥੇ ਆਏ ਨੇ। ਔਰ ਖਾਸ ਤੌਰ ਤੇ ਜਿੱਥੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ
ਚੱਲ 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 ਚੱਲ, very good, very good, very good, very good, very good.
ਆਪਣੀ ਗਰਾਊਂਡ ਵਿੱਚ ਰਿਪੋਰਟ ਕਰੋ ਜੀ। ਪੰਦਰਾਂ ਫੁੱਟਬਾਲ ਦਾ ਪਹਿਲਾ।
ਜਿਨ੍ਹਾਂ ਨੇ ਸਾਡੇ ਨੰਨੇ ਮੁੰਨੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਤੇ ਨਾਲ ਹੀ ਸਾਨੂੰ ਅੱਜ ਦੀਆਂ ਆਮ ਆਦਮੀ ਪਾਰਟੀ, ਉਹਨਾਂ ਦਾ ਸਨਮਾਨ ਇਸ ਮੰਚ ਤੋਂ। ਡਾਕਟਰ ਸੁਖਦੇਵ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਿੱਖਿਆ ਅਫਸਰ ਤਲਵੰਡੀ ਸਾਬੋ, ਇਹਨਾਂ ਦਾ ਸਨਮਾਨ ਇਸ ਮੰਚ ਤੋਂ। ਸ਼੍ਰੀਮਤੀ ਮਨਿੰਦਰ ਕੌਰ ਜੀ, ਜ਼ਿਲ੍ਹਾ ਸਿੱਖਿਆ ਅਫਸਰ, ਐਲੀਮੈਂਟਰੀ ਸਿੱਖਿਆ, ਬਠਿੰਡਾ। ਤਾੜੀਆਂ ਤਾੜੀਆਂ ਦੇ ਨਾਲ ਅਸੀਂ ਉਹਨਾਂ ਬੱਚਿਆਂ ਦਾ ਸਵਾਗਤ ਕਰਨਾ ਹੈ।